ਇਹਦਾ ਫੈਸਲਾ ਲਈਏ। ਤੇ ਸਤਿਗੁਰੂ ਆਖਦੇ ਨੇ, ਜਿਹ ਠਾਕੁਰ ਸੋ ਪ੍ਰਸੰਨ ਭਇਓ, ਜਿਹਦੇ ਤੇ ਮੇਰਾ ਵਾਹਿਗੁਰੂ ਪ੍ਰਸੰਨ ਹੋ ਗਿਆ, ਜਿਹਦੇ ਤੇ ਮੇਰਾ ਵਾਹਿਗੁਰੂ ਕਿਰਪਾਲੂ ਹੋ ਗਿਆ, ਉਹਦੀ ਝੋਲੀ ਵਿੱਚ ਪਰਮਾਤਮਾ ਜੀ, ਮੇਰੇ ਗੁਰੂ ਜੀ ਇਹ ਦਾਤ ਪਾਉਂਦੇ ਨੇ, ਸਤ ਸੰਗਤ ਤਿਹੀ ਪਿਆਰ। ਉਹਦਾ ਪਿਆਰ ਸਤ ਸੰਗ ਨਾਲ ਬਣ ਜਾਂਦਾ ਹੈ। ਉਹ ਸਤ ਸੰਗ ਤੋਂ ਬਿਨਾਂ ਰਹਿ ਨਹੀਂ ਸਕਦਾ। ਮੈਨੂੰ ਪ੍ਰਧਾਨ ਸਾਹਿਬ ਦੱਸ ਰਹੇ ਸਨ ਕਿ ਅਸੀਂ ਰਾਤ ਦੇ ਤਕਰੀਬਨ ਚਾਰ ਵਜੇ ਜੋ ਸਿਮਰਨ ਸਾਧਨਾ ਹੈ ਅਖੰਡ ਕੀਰਤਨੀ ਜਥੇ ਦੀ, ਉਹਦੇ ਵਿੱਚ ਜਾ ਕੇ ਹਾਜ਼ਰੀ ਲਾਉਂਦੇ ਨੇ। ਜਿਹਦੇ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਨਾ, ਜਦੋਂ ਸਤ ਸੰਗ ਦਾ ਵਕਤ ਹੁੰਦਾ, ਉਹਦੇ ਪੈਰਾਂ ਦੇ ਥੱਲੇ ਅੱਗ ਬਲਣੀ ਸ਼ੁਰੂ ਹੁੰਦੀ, ਚੱਲ ਚੱਲ। ਹਜ਼ੂਰ ਫਰਮਾਉਂਦੇ ਨੇ, ਜੇ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਿਹੀ ਪਿਆਰ। ਇੱਕ ਮੈਂ ਹੋਰ ਬੇਨਤੀ ਕਰਾਂ, ਬੰਦੇ ਕੋਲ ਧਨ ਆਏ, ਧਨ ਵਧੇ ਤੇ ਬੰਦੇ ਦੇ ਹਾਲਾਤ ਬਦਲਦੇ ਨੇ। ਬਦਲਦੇ ਹੋਏ ਬੈਰੂਨੀ ਹਾਲਾਤ, ਘਰੇਲੂ ਹਾਲਾਤ, ਉਹਨਾਂ ਤੋਂ ਅੰਦਾਜ਼ਾ ਲੱਗ ਜਾਂਦਾ ਵੀ ਇਸ ਬੰਦੇ ਕੋਲੋਂ ਧਨ ਆ ਰਿਹਾ ਹੈ। ਧਨ ਜਾਏ, ਹਾਲਾਤ ਤਾਂ ਵੀ ਬਦਲਦੇ ਨੇ। ਹੁਣ ਬੰਦੇ ਦਾ ਧਰਮ ਵਿੱਚ ਵਿਸ਼ਵਾਸ ਵੱਧ ਰਿਹਾ ਹੈ, ਸਿਮਰਨ ਵਿੱਚ ਵਿਸ਼ਵਾਸ ਵੱਧ ਰਿਹਾ ਹੈ, ਮੈਡੀਟੇਸ਼ਨ ਵਿੱਚ ਗਹਿਰਾ ਹੁੰਦਾ। ਇਹ ਕਿਵੇਂ ਪਤਾ ਚੱਲੇ ਵੀ ਇਹਦੇ ਕੋਲ ਧਰਮ ਦੀ ਸੰਪਤੀ, ਸਿਮਰਨ ਦੀ ਸੰਪਤੀ, ਸਿਮਰਨ ਦਾ ਧਨ ਇਹਦਾ ਵੱਧ ਰਿਹਾ ਹੈ? ਉਹਦੀ ਪਹਿਚਾਣ ਕੀ ਹੋਏਗੀ? ਗੁਰੂ ਗ੍ਰੰਥ ਸਾਹਿਬ ਆਖਦੇ ਨੇ, ਉਹਦੀ ਪਹਿਚਾਣ ਪਤਾ ਕੀ? ਕਿਰਪਾ ਕਰੇ ਜਿਸ ਪਾਰ ਬ੍ਰਹਮ, ਜਿਹਦੇ ਤੇ ਪਾਰ ਬ੍ਰਹਮ ਜੀ ਕਿਰਪਾ ਕਰਦੇ ਨੇ, ਵਾਹਿਗੁਰੂ ਜੀ ਕਿਰਪਾ ਕਰਦੇ ਨੇ। ਹੋਵੇ ਸਾਧੂ ਸੰਗ, ਉਹਨੂੰ ਫਿਰ ਸਾਧੂ ਦੀ, ਗੁਰੂ ਦੀ ਸੰਗਤ ਮਿਲਦੀ ਹੈ, ਜਿੱਥੇ ਆਪ ਜੀ ਬੈਠੇ ਹੋ। ਹੁਣ ਇਨਸਾਨ ਪਰਮਾਤਮਾ ਦੇ ਨੇੜੇ ਜਾ ਰਿਹਾ ਹੈ, ਲੱਛਣ ਕੀ ਨੇ ਉਹਦੇ, ਪਹਿਚਾਣ ਕੀ ਹੋਏਗੀ? ਸਤਿਗੁਰੂ ਕਹਿਣ ਲੱਗੇ, ਜਦੋਂ ਵਾਹਿਗੁਰੂ ਕਿਰਪਾ ਕਰਦਾ ਹੈ, ਉਹਨੂੰ ਸਤ ਸੰਗ ਬਖਸ਼ਦਾ ਹੈ, ਤੇ ਜਿਉਂ-ਜਿਉਂ ਉਹ ਵਧਾਈਐ, ਜਿਉਂ-ਜਿਉਂ ਸਤ ਸੰਗ ਵਧੇ, ਸਿਮਰਨ ਵਧੇ, ਸਮਝ ਲੈਣਾ ਰੱਬ ਦੇ ਕੋਲ ਜਾ ਰਿਹਾ। ਤੇ ਜਿਉਂ-ਜਿਉਂ ਸਤ ਸੰਗ ਘਟੇ, ਸਿਮਰਨ ਘਟੇ, ਬਾਣੀ ਪੜ੍ਹਨ ਦੀ ਰੁਚੀ ਘਟੇ, ਸਮਝ ਲੈਣਾ ਵਾਹਿਗੁਰੂ ਜੀ ਤੋਂ, ਗੁਰੂ ਦੇ ਚਰਨਾਂ ਤੋਂ ਦੂਰ ਜਾ। ਗੁਰਬਾਣੀ ਦਾ ਫੈਸਲਾ, ਕਿਰਪਾ ਕਰੇ ਜਿਸ ਪਾਰ ਬ੍ਰਹਮ, ਹੋਵੇ ਸਾਧੂ ਸੰਗ ਜਿਉ ਜਿਉ ਉਹ ਵਧਾਈਐ। ਕਹਿਣ ਲੱਗੇ ਸਤ ਸੰਗ ਨੂੰ ਵਧਾ, ਸਿਮਰਨ ਨੂੰ ਵਧਾ। ਯਾਦ ਰੱਖੀ ਤੇ ਹਰ ਚੀਜ਼ ਘਟਦੀ ਆ, ਵੱਧ ਸਕਦਾ ਤੇ ਕੇਵਲ ਪ੍ਰਭੂ ਦਾ ਨਾਮ। ਤਿਉ ਤਿਉ ਹਰਿ ਸਿਉ ਰੰਗ। ਅੱਜ ਆਪ ਜੀ ਦੋ ਮੈਨੂੰ ਜੋ ਹੁਕਮ ਹੋਇਆ ਪੰਪਲੇਟ ਦੇ ਰਾਹੀਂ ਕਿ ਅੱਜ ਬਸੰਤ ਪੰਚਮੀ ਦਾ ਦੀਵਾਨ ਹੈ, ਸਤਿਕਾਰਯੋਗ ਬੀਬੀਆਂ ਹਰ ਜਗ੍ਹਾ ਤੇ ਇਹਨਾਂ ਦਾ ਵੱਡਾ ਯੋਗਦਾਨ ਹੈ। ਇੱਥੇ ਤੱਕ ਮੈਂ ਦਿੱਲੀ ਵਿੱਚ ਹਾਂ ਪਿਛਲੇ ਚੌਦਾਂ ਸਾਲ ਤੋਂ ਹੈੱਡ ਗ੍ਰੰਥੀ ਦੀ ਸੇਵਾ ਵਿੱਚ, ਬੰਗਲਾ ਸਾਹਿਬ ਵੀ ਹੈੱਡ ਗ੍ਰੰਥੀ ਰਹੇ, ਸੀਸਗੰਜ ਵੀ। ਹਰ ਹਫਤੇ ਤਕਰੀਬਨ ਦੋ ਤਿੰਨ ਘੰਟੇ ਬੀਬੀਆਂ ਉੱਥੇ ਵੀ ਸਤਸੰਗ ਰਾਹੀਂ ਬੀਬੀਆਂ ਨੂੰ ਨਾਲ ਲੈ ਕੇ ਗੁਰੂ ਚਰਨਾਂ ਵਿੱਚ ਜੋੜਦੇ, ਜਿਤਨੇ ਵੀ ਸਾਡੇ ਹਿਸਟੋਰੀਕਲ ਪਲੇਸ ਨੇ, ਔਰ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਅੱਜ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਿਆਹ ਪੁਰਬ ਵੀ ਆ, ਮਾਤਾ ਜੀਤੋ ਜੀ ਦੇ ਨਾਲ ਹਜ਼ੂਰ ਦਾ ਅੱਜ ਆਨੰਦ ਕਾਰਜ ਹੋਇਆ। ਇੱਕ ਗੱਲ ਪ੍ਰੇਮੀਓ ਯਾਦ ਰੱਖਿਓ, ਜਿਹੜੀ ਬਸੰਤ ਪੰਚਮੀ ਮਨਾ ਰਹੇ ਹਾਂ ਤੇ ਹਜ਼ੂਰ ਦਾ ਵਿਆਹ ਪੁਰਬ ਮਨਾ ਰਹੇ ਹਾਂ, ਦੋ ਗੱਲਾਂ ਬੜੀਆਂ ਮਹੱਤਵਪੂਰਨ ਨੇ ਜਿਹੜੀ ਧਿਆਨ ਦੇਣਾ। ਗੁਰੂ ਗ੍ਰੰਥ ਸਾਹਿਬ ਆਖਦੇ ਨੇ ਵੀ ਔਰਤ ਦੀ ਸ਼ਮੂਲੀਅਤ ਤੋਂ ਬਿਨਾਂ, ਔਰਤ ਦੀ ਹੋਂਦ ਤੋਂ ਬਿਨਾਂ ਸੰਸਾਰ ਚੱਲ ਹੀ ਨਹੀਂ ਸਕਦਾ। ਬਾਬੇ ਨਾਨਕ ਸਾਹਿਬ ਨਾਲੋਂ ਵੱਡਾ ਕੋਈ ਰੂਹਾਨੀ ਪੁਰਸ਼ ਨਹੀਂ, ਅਧਿਆਤਮਕਵਾਦੀ ਨਹੀਂ ਹੋ ਸਕਦਾ ਬਾਬੇ ਨਾਨਕ ਸਾਹਿਬ ਨਾਲੋਂ ਕੋਈ ਵੱਡਾ। ਗੁਰਬਾਣੀ ਦਾ ਫੈਸਲਾ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ।
ਸਤਿਗੁਰ ਨਾਨਕ ਜਿਨ ਕਰ।
ਸਾਰੇ ਬੋਲੋ, ਸਭ ਤੇ ਵੱਡਾ ਇਹ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਸਾਡਾ ਤੁਹਾਡਾ ਫੈਸਲਾ ਨਹੀਂ ਹੈ।
ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ।
ਮੇਰੀ।
ਦੂਸਰੀ ਮੈਂ ਪੰਕਤੀ ਤੁਹਾਡੇ ਸਾਹਮਣੇ ਰੱਖਾਂ। ਭੱਟ ਜੀ ਆਖਦੇ ਨੇ, ਇੱਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਬਖਿਆਤਾ, ਤਾਸ ਚਰਨ ਲੈ ਹਿਰਦੈ ਬਸਾਵੋ ਤੋ ਪਰਮ ਗੁਰੂ। ਪਰਮ ਦਾ ਅਰਥ ਹੁੰਦਾ ਵੱਡਾ ਗੁਰੂ। ਤੋ ਪਰਮ ਗੁਰੂ ਨਾਨਕ ਗੁਣ ਗਾਵਾਂ। ਹੁਣ ਬਾਬੇ ਨਾਨਕ ਸਾਹਿਬ ਨਾਲੋਂ ਸਰਬੋਤਮ ਪੁਰਸ਼ ਕੋਈ ਵੀ ਨਹੀਂ, ਰੱਬ ਸਰੂਪ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸ। ਗੁਰੂ ਗ੍ਰੰਥ ਸਾਹਿਬ ਆਖਦੇ ਨੇ ਰੱਬ ਦਾ ਭਗਤ ਨਾਨਕ ਰੱਬ ਦੇ ਬਰਾਬਰ ਹੈ, ਰੱਬ ਜੀ ਵਰਗਾ ਹੈ। ਮੈਂ ਬੇਨਤੀ ਕਰਨ ਲੱਗਾ, ਜਦੋਂ ਹਜ਼ੂਰ ਦੀ ਉਮਰ ਅਠਾਰਾਂ ਵਰਿਆਂ ਦੀ ਹੋਈ ਨਾ, ਤੇ ਪਿਤਾ ਨੇ ਕਿਹਾ ਵੀ ਨਾਨਕਾ, ਅਸੀਂ ਚਾਹੁੰਦੇ ਹਾਂ ਤੈਨੂੰ ਗ੍ਰਸਤ ਧਰਮ ਵਿੱਚ ਲੈ ਆਈਏ, ਤੂੰ ਗ੍ਰਸਤੀ ਹੋ ਜਾ। ਪਿਤਾ ਜੀ ਦੀ ਸੋਚ ਇਹ ਸੀ ਵੀ ਨਾਨਕ ਗ੍ਰਸਤ ਤੋਂ ਇਨਕਾਰ ਕਰੇਗਾ। ਜਦੋਂ ਪਿਤਾ ਨੇ ਇੱਕ ਵਾਰ ਕਿਹਾ ਨਾ ਕਿ ਦੌਲਤ ਖਾਂ ਜੀ ਨੇ ਬੱਚੀ ਵੇਖੀ ਹੈ, ਆਪਣੇ ਬਰਾਬਰ ਦਾ ਰਿਸ਼ਤਾ ਹੈ, ਮੈਂ ਇੱਕ ਬੇਨਤੀ ਕਰਾਂ, ਕੋਸ਼ਿਸ਼ ਕਰਿਓ ਵੀ ਜਿਹੜੀ ਰਿਸ਼ਤੇਦਾਰੀਆਂ ਨੂੰ ਬਰਾਬਰ ਦੇ ਨਾਲ ਲਓ। ਬਹੁਤਿਆਂ ਉੱਚਿਆਂ ਨਾਲ ਰਿਸ਼ਤੇਦਾਰੀਆਂ ਬਹੁਤੀਆਂ ਚੰਗੀਆਂ ਨਹੀਂ ਨਿਭਦੀਆਂ। ਉਹ ਵੀ ਪਟਵਾਰੀ ਹੈ, ਮੈਂ ਵੀ ਪਟਵਾਰੀ ਹਾਂ ਪੁੱਤਰਾ, ਤੇ ਉਹਨਾਂ ਦਾ ਤਾਲੁਕਾਤ ਦੌਲਤ ਖਾਂ ਜੀ ਦੇ ਨਾਲ ਹੈ। ਜੇ ਤੁਸੀਂ ਕਹੋ, ਤੁਹਾਡਾ ਇਜਾਜ਼ਤ ਹੋਏ ਪੁੱਤਰ ਜੀ, ਤੇ ਅਸੀਂ ਤੁਹਾਡੇ ਵਿਆਹ ਦੀ, ਕੇਵਲ ਹਜ਼ੂਰ ਦੀ ਉਮਰ ਤੋਂ ਅਠਾਰਾਂ ਸਾਲ ਸੀ। ਸਾਡੀ ਤਵਾਰੀਖ ਲਿਖਦੀ ਹੈ ਕਿ ਬਾਬਾ ਨਾਨਕ ਸਾਹਿਬ ਨੇ ਇੱਕ ਵਾਰ ਵੀ ਇਨਕਾਰ ਨਹੀਂ ਕੀਤਾ। ਕਹਿਣ ਲੱਗੇ, ਪਿਤਾ ਜੀ ਜੋ ਤੁਹਾਡਾ ਹੁਕਮ। ਕਹਿਣ ਲੱਗੇ, ਨਾਨਕ ਜੀ ਤੁਹਾਡਾ ਗ੍ਰਸਤ ਧਰਮ ਤੇ ਇੰਨਾ ਗੂੜ੍ਹਾ ਫੇਥ ਹੈ, ਇੰਨਾ ਵਿਸ਼ਵਾਸ ਹੈ। ਹਜ਼ੂਰ ਬਾਬਾ ਨਾਨਕ ਸਾਹਿਬ ਕਹਿਣ ਲੱਗੇ, ਸਤਿਕਾਰਯੋਗ ਪਿਤਾ ਜੀ, ਅਗਰ ਗ੍ਰਸਤੀ ਨਾ ਹੁੰਦੇ ਤੇ ਅੱਜ ਨਾਨਕ ਵੀ ਨਾ ਹੁੰਦਾ। ਜੇ ਮੇਰੇ ਪਿਤਾ ਗ੍ਰਸਤੀ ਨਾ ਹੁੰਦੇ ਅੱਜ ਨਾਨਕ ਧਰਤੀ ਤੇ ਹੁੰਦਾ? ਜਿਹੜੇ ਗ੍ਰਸਤ ਦਾ ਵਿਰੋਧ ਕਰਦੇ ਨੇ ਬਾਪੂ, ਉਹ ਵੀ ਗ੍ਰਸਤੀਆਂ ਦੀ ਦੇਣ। ਉਦੋਂ ਬਾਬਾ ਨਾਨਕ ਸਾਹਿਬ ਨੇ ਇੱਕ ਬਚਨ ਕਿਹਾ, ਤੁਸੀਂ ਰੋਜ਼ ਪੜ੍ਹਦੇ ਹੋ ਕਿ ਭੰਡ ਜੰਮੀਐ। ਕਹਿਣ ਲੱਗੇ ਭੰਡ ਤੋਂ ਹੀ ਤੇਰਾ ਜਨਮ ਹੁੰਦਾ ਹੈ। ਕਦੀ ਹੋ ਸਕਦਾ ਵੀ ਔਰਤ ਦੇ ਸੰਜੋਗ ਤੋਂ ਬਿਨਾਂ ਬੰਦਾ ਜਨਮ ਲੈ ਲੈ? ਭੰਡ ਜੰਮੀਐ ਭੰਡ ਨਿੰਮੀਐ। ਬਾਬਾ ਨਾਨਕ ਸਾਹਿਬ ਕਹਿਣ ਲੱਗੇ, ਇਹਨੂੰ ਪੈਰ ਦੀ ਜੁੱਤੀ ਕਹਿਣ ਵਾਲਿਓ, ਔਰ ਬਹੁਤਾਤ ਮਰਦਾਂ ਨੇ ਕਿਹਾ, ਇਹਨੂੰ ਭੁੱਲਣ ਹਾਰੀ ਕਹਿਣ ਵਾਲਿਓ, ਤੁਹਾਡੀ ਰਸਨਾ ਚੋਂ ਇਹ ਬਚਨ ਨਿਕਲਦੇ ਕਿਵੇਂ ਨੇ ਕਿ ਪੈਰ ਪੈਰਾਂ ਦੀ ਜੁੱਤੀ ਹੈ। ਤੁਲਸੀਦਾਸ ਕਲਮ ਉਠਾਉਂਦਾ ਹੈ ਤੇ ਉਹ ਲਿਖ ਦਿੰਦਾ ਹੈ, ਢੋਰ ਗਵਾਰ ਸ਼ੂਦਰ ਪਸ਼ੂ ਨਾਰੀ, ਉਹ ਪਸ਼ੂ ਦੇ ਤੁਲ ਲਿਆ ਕੇ ਖੜਾ ਕਰ ਦਿੰਦਾ ਹੈ। ਬਾਬਾ ਜੀ ਕਹਿਣ ਲੱਗੇ, ਔਰਤ ਨੂੰ ਇਹ ਲਕਬ ਦੇਣ ਵਾਲਿਓ, ਇਹ ਨੈਗੇਟਿਵ ਲਕਬ ਦੇਣ ਵਾਲਿਓ, ਅੱਜ ਜਿਹੜਾ ਤੁਸੀਂ ਬੋਲ ਵੀ ਰਹੇ ਹੋ ਇਹ ਵੀ ਤੁਹਾਨੂੰ ਕਿਸੇ ਔਰਤ ਨੇ ਪਹਿਲਾਂ ਸਿਖਾਇਆ ਵਾ।
ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ। ਕਹਿਣ ਲੱਗੇ ਭੰਡ ਨਾਲ ਹੀ ਮੰਗਣੀ ਹੁੰਦੀ ਹੈ, ਭੰਡ ਨਾਲ ਹੀ ਵਿਆਹ। ਹੁਣ ਇਹ ਖਿਆਲਾਤ ਰੱਖਣ ਵਾਲੇ ਹਜ਼ੂਰ ਗ੍ਰਸਤ ਦਾ ਵਿਰੋਧ ਕਰ ਸਕਦੇ ਸੀ? ਭੰਡ ਮੰਗਣ ਵੀ ਆਹ ਤੇ ਭੰਡੋ ਹੋਵੇ। ਕਹਿਣ ਲੱਗੇ ਜਿਹਦੇ ਨਾਲ ਵਿਆਹ ਹੋਵੇ ਨਾ, ਉਹਦੇ ਨਾਲ ਵਿਵਹਾਰ ਦੋਸਤੀ ਵਾਲਾ ਰੱਖੀ, ਊਚ ਨੀਚ ਵਾਲਾ ਵਿਵਹਾਰ ਨਾ ਰੱਖੀ। ਤੇਰੇ ਜ਼ਿਹਨ ਜ਼ਿਹਨ ਅੰਦਰ ਉਹਦੇ ਪ੍ਰਤੀ ਦੋਸਤੀ ਦਾ ਭਾਵ ਹੋਵੇ, ਜੋ ਸਾਰਾ ਪਰਿਵਾਰ ਛੱਡ ਕੇ ਤੇਰੇ ਨਾਲ ਆਈ ਹੁੰਦੀ ਹੈ। ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ। ਸੰਸਾਰ ਦਾ ਵਿਕਾਸ, ਰਾਹ ਦਾ ਅਰਥ ਹੁੰਦਾ ਹੈ ਵਿਕਾਸ। ਸੰਸਾਰ ਦਾ ਵਿਕਾਸ ਔਰਤ ਤੇ ਡਿਪੈਂਡ ਹੈ। ਹਜ਼ੂਰ ਅੱਗੇ ਜਾ ਕੇ ਕਹਿਣ ਲੱਗੇ, ਸੋ ਕਿਉ ਮੰਦਾ ਆਖੀਐ? ਕਹਿਣ ਲੱਗੇ ਬੋਲੀ ਨਾ ਮੰਦਾ ਔਰਤ ਨੂੰ। ਔਰਤ ਦਾ ਮੰਦਾ ਕਰਨਾ ਤੇ ਦੂਰ ਦੀ ਗੱਲ ਹੈ, ਔਰਤ ਨੂੰ ਮੰਦਾ ਬੋਲੀ ਵੀ ਨਾ। ਬਾਬਾ ਨਾਨਕ ਸਾਹਿਬ ਗ੍ਰਸਤੀ ਨੇ ਔਰ ਗੁਰੂ ਨਾਨਕ ਸਾਹਿਬ ਨਾਲੋਂ ਸਾਰੇ ਭਗਤ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਨੇ, ਸਾਰੇ ਗ੍ਰਸਤੀ ਨੇ। ਇੱਕ ਵੀ ਭਗਤ ਐਸਾ ਨਹੀਂ ਜਿਹੜਾ ਗ੍ਰਸਤੀ ਨਾ ਹੋਵੇ। ਉਦੋਂ ਸਮਾਜ ਦਾ ਵਿਧਾਨ ਸੀ, ਗੱਲ ਯਾਦ ਰੱਖਿਓ, ਬਾਬਾ ਫਰੀਦ ਜੀ ਦੀਆਂ ਚਾਰ ਬੇਗਮਾਂ ਸਨ, ਉਦੋਂ ਚਾਰ ਚਾਰ ਵਿਆਹ ਹੁੰਦੇ ਰਹੇ। ਸਾਰੇ ਭਗਤ ਗ੍ਰਸਤੀ ਨੇ, ਗੁਰੂ ਸਾਹਿਬਾਨ ਗ੍ਰਸਤੀ ਨੇ। ਮੈਂ ਇੱਕ ਹੋਰ ਬੇਨਤੀ ਕਰਦਾ, ਅੱਜ ਅਸੀਂ ਵਿਆਹਾਂ ਦਾ ਜਿਹੜਾ ਨਾ ਚੱਲਣ ਵਿਗਾੜ ਦਿੱਤਾ, ਅਸੀਂ ਵਿਆਹਾਂ ਨੂੰ ਬੜੀ ਦੂਰੀ ਤੇ ਲੈ ਗਏ। ਉਹ ਦੂਰੀਆਂ ਹੁੰਦੀਆਂ ਨੇ ਸਮੇਂ ਦੀਆਂ ਦੂਰੀਆਂ। ਬਾਬਾ ਨਾਨਕ ਸਾਹਿਬ ਨੇ ਅਠਾਰਾਂ ਵਰ੍ਹਿਆਂ ਦੀ ਉਮਰ ਅੰਦਰ ਵਿਆਹ ਕਰਾਇਆ। ਅੱਜ ਵਿਆਹ ਪੁਰਬ ਹੈ ਦਸ਼ਮੇਸ਼ ਜੀ ਦਾ। ਔਰ ਆਪਣੀ ਮਾਂ ਦੀ ਮੁਤੱਲਕ ਗੁਰੂ ਗੋਬਿੰਦ ਸਿੰਘ ਸਾਹਿਬ ਲਿਖਦੇ ਨੇ, ਮੇਰੀ ਮਾਂ ਜਪੀ ਹੈ, ਤਪੀ ਹੈ, ਤਾਤ ਮਾਤ ਮੋਰੇ ਅਲਖ ਆਰਾਧਾ। ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਵਿਆਹ ਹੋਇਆ ਨਾ, ਪਤਾ ਕਿੰਨੀ ਉਮਰ 'ਚ ਹੋਇਆ ਸੀ? ਤੇਰਾਂ ਵਰ੍ਹਿਆਂ ਦੀ ਉਮਰ 'ਚ। ਗੁਰੂ ਹਰ ਰਾਏ ਜੀ ਦਾ ਤੇਰਾਂ ਵਰ੍ਹਿਆਂ ਦੀ ਉਮਰ 'ਚ। ਅੱਜ ਸਾਨੂੰ ਇੱਧਰ ਵੀ ਧਿਆਨ ਦੇਣਾ ਪੈਣਾ ਵੀ ਜਿਹੜੀ ਵਿਆਹ ਵਿੱਚ ਅਸੀਂ ਦੂਰੀ ਬਣਾ ਰਹੇ ਹਾਂ ਨਾ ਸਮੇਂ ਦੀ, ਬਹੁਤ ਲੇਟ ਵਿਆਹ ਕਰ ਰਹੇ ਹਾਂ, ਬਹੁਤਾਤ ਤਲਾਕਾਂ ਦਾ ਕਾਰਨ ਵੀ ਇਹ ਬਣਦਾ। ਜਦੋਂ ਗੁਰੂ ਗੋ ਤੇਗ ਬਹਾਦਰ ਜੀ ਦੇ ਘਰ ਫਰਜ਼ੰਦ ਨੇ ਜਨਮ ਲਿਆ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਟਨਾ ਸਾਹਿਬ ਤੋਂ ਅਨੰਦਪੁਰ ਆਏ।
ਤੇ ਵਿਸਾਖੀ ਦੇ ਮੌਕੇ ਤੇ ਸੰਗਤਾਂ ਅਕਸਰ ਗੁਰੂ ਘਰਾਂ ਵਿੱਚ ਵਿਸਾਖੀ ਤੇ ਦੀਵਾਲੀ ਦੇ ਮੌਕੇ ਤੇ ਇਕੱਠੀਆਂ ਹੁੰਦੀਆਂ ਸਨ। ਵਿਸਾਖੀ ਦਾ ਪੁਰਬ ਆਇਆ ਤੇ ਬਹੁਤ ਸਾਰੀਆਂ ਸੰਗਤਾਂ ਨਾਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਦਮਬੋਸ਼ੀ ਵਿੱਚ ਹਾਜ਼ਰ ਹੋਈਆਂ, ਹਜ਼ੂਰ ਨੂੰ ਨਤਮਸਤਕ ਹੋਈਆਂ। ਉਹਨਾਂ ਸੰਗਤਾਂ ਦੇ ਵਿੱਚ ਇੱਕ ਸਿੱਖ ਆਇਆ ਲਾਹੌਰ ਤੋਂ, ਭਾਈ ਹਰਜਸ ਸੁਭਿੱਖਾ ਖੱਤਰੀ, ਉਹਦਾ ਸਰਨੇਮ ਸੀ ਸੁਭਿੱਖਾ। ਉਹ ਆਪਣੀ ਕੰਨਿਆ ਨੂੰ ਵੀ ਨਾਲ ਲੈ ਕੇ ਆਇਆ, ਆਪਣੀ ਬੱਚੀ ਨੂੰ ਵੀ ਨਾਲ ਲੈ ਕੇ ਆਇਆ, ਉਹਦੀ ਅਰਧੰਗਣੀ ਵੀ ਨਾਲ ਆਈ। ਲਾਹੌਰ ਤੋਂ ਬਹੁਤ ਸਾਰੀ ਸੰਗਤ ਨਾਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਈ। ਜਦੋਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਸਪੁੱਤਰ ਜੀ ਨੂੰ ਦੇਖਿਆ, ਨੌ ਨਿਹਾਲ ਜੀ ਨੂੰ ਦੇਖਿਆ, ਫਰਜ਼ੰਦ ਜੀ ਨੂੰ ਦੇਖਿਆ, ਹਰਜਸ ਜੀ ਨੇ ਮਨ ਵਿੱਚ ਫੈਸਲਾ ਕਰ ਲਿਆ ਕਿ ਮੇਰੀ ਜੀਤੋ ਦਾ ਆਨੰਦ ਕਾਰਜ ਮੈਂ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਬੇਨਤੀ ਕਰਾਂਗਾ, ਉਹ ਇਹਨਾਂ ਦੇ ਲਾਡਲੇ ਸੁਪੁੱਤਰ ਨਾਲ ਆਏ। ਸਾਡੀ ਤਵਰੀਖ ਲਿਖਦੀ ਹੈ ਕਿ ਉਸ ਵਕਤ ਮਾਤਾ ਜੀਤੋ ਜੀ ਦੀ ਉਮਰ ਕੇਵਲ ਸੱਤ ਕੁ ਵਰ੍ਹਿਆਂ ਦੀ ਸੀ ਜਦ ਉਹ ਹਜ਼ੂਰ ਦੇ ਗ੍ਰਹਿ ਆਏ। ਤੁਸੀਂ ਸੁਣਿਆ ਹੋਵੇਗਾ ਕਿ ਪੁਰਾਣਿਆਂ ਜਨਮਾਂ, ਪੁਰਾਣਿਆਂ ਸਮਿਆਂ 'ਚ ਵਿਆਹ ਪਹਿਲਾਂ ਹੋ ਜਾਂਦੇ ਸੀ ਔਰ ਬੱਚੀ ਨੂੰ ਬਾਅਦ 'ਚ ਤੋਰਿਆ ਜਾਂਦਾ ਸੀ। ਉਹ ਹਜ਼ੂਰ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਏ ਨਾਵੇਂ ਨਾਨਕ ਗੁਰੂ ਤੇਗ ਬਹਾਦਰ ਜੀ ਦੇ। ਕਹਿਣ ਲੱਗੇ, ਅਸੀਂ ਇਹ ਸੁਣਿਆ ਔਰ ਸਾਡਾ ਵਿਸ਼ਵਾਸ ਹੈ ਕਿ ਬਾਬੇ ਨਾਨਕ ਦੇ ਘਰੋਂ ਜੋ ਮੰਗੀਏ ਮਿਲਦਾ ਹੈ। ਵਿਸ਼ਵਾਸ ਰੱਖਿਆ ਕਰੋ ਸਤਸੰਗੀ। ਮੈਂ ਅਕਸਰ, ਇੱਕ ਦਿਨ ਮੇਰੀ ਦਰਬਾਰ ਸਾਹਿਬ ਕਥਾ ਸੀ, ਹਰ ਮਹੀਨੇ ਹੁੰਦੀ, ਮੈਂ ਬੇਨਤੀ ਕੀਤੀ ਕਿ ਜਿਹੜਾ ਪ੍ਰਮਾਤਮਾ ਬਿਨਾਂ ਮੰਗਿਆ ਸਰੀਰ ਦੇ ਸਕਦਾ ਹੈ, ਲਿਆ ਕਿਸੇ ਨੇ ਮੰਗ ਕੇ? ਜਿਹੜਾ ਪ੍ਰਮਾਤਮਾ ਬਿਨਾਂ ਮੰਗਿਆ ਸਵਾਸ ਦੇ ਸਕਦਾ, ਸਵੇਰੇ ਉੱਠ ਕੇ ਮੰਗਦੇ ਸਾਹ ਦੇ ਦੀ, ਕੋਈ ਹੋਰ ਦੇ ਸਕਦਾ? ਕੋਈ ਹੋਰ ਸਰੀਰ ਦੇ ਸਕਦਾ? ਜਿਹੜਾ ਪਰਮਾਤਮਾ ਬਿਨਾਂ ਮੰਗਿਆ ਦਿਲ ਦੇ ਸਕਦਾ ਹੈ, ਦਿਮਾਗ ਦੇ ਸਕਦਾ ਹੈ, ਜਿਹੜਾ ਪਰਮਾਤਮਾ ਬਿਨਾਂ ਮੰਗਿਆ, ਗੁਰਬਾਣੀ ਆਖਦੀ ਹੈ, ਤੂੰ ਜ਼ੁਬਾਨ ਮੰਗ ਕੇ ਨਹੀਂ ਲਈ, ਬਿਨਾਂ ਮੰਗਿਆ ਮਿਲੀ ਜਾਂਦੀ। ਤੇ ਜਿਹੜਾ ਬਿਨਾਂ ਮੰਗਿਆ ਇੰਨਾ ਕੁਛ ਦੇ ਸਕਦਾ ਹੈ, ਅਰੇ ਉਹਦੇ ਕੋਲ ਮੰਗੇਗਾ ਤੇ ਕਿਉਂ ਨਹੀਂ ਮਿਲੇਗਾ? ਸਾਡਾ ਇਹ ਗੂੜਾ ਵਿਸ਼ਵਾਸ ਹੋਣਾ ਚਾਹੀਦਾ ਹੈ, ਜੋ ਮੰਗੈ ਠਾਕੁਰ, ਕਿਸੇ ਕੋਲੋਂ ਨਾ ਮੰਗੇ, ਆਪਣੇ ਕੋਲੋਂ ਮੰਗੇ, ਕਿਸੇ ਬੰਦੇ ਕੋਲ ਨਾ ਮੰਗੇ। ਮੈਂ ਅਕਸਰ ਇੱਕ ਬੇਨਤੀ ਕਰਦਾ ਹੁੰਨਾ ਕਿ ਕਦੀ ਪਸ਼ੂ ਨੇ ਪਸ਼ੂ ਕੋਲੋਂ ਨਹੀਂ ਮੰਗਿਆ, ਪੰਛੀ ਨੇ ਪੰਛੀ ਕੋਲੋਂ ਨਹੀਂ ਮੰਗਿਆ। ਤੇ ਕੀ ਪਸ਼ੂ ਤੇ ਪੰਛੀ ਭੁੱਖੇ ਮਰ ਜਾਂਦੇ ਨੇ? ਕਹਿਣ ਲੱਗੇ ਅਸੀਂ ਤੁਹਾਡੇ ਕੋਲ ਅੱਜ ਕੁਝ ਮੰਗਣ ਆਏ ਹਾਂ, ਸਾਡੀ ਬੱਚੀ ਦਾ ਰਿਸ਼ਤਾ ਪ੍ਰਵਾਨ ਕਰ ਲਓ। ਗੁਰੂ ਤੇਗ ਬਹਾਦਰ ਬੈਠੇ ਨੇ, ਉਹਨਾਂ ਦੇ ਸਤਿਕਾਰਯੋਗ ਮਾਤਾ ਨਾਨਕੀ ਜੀ ਬੈਠੇ ਨੇ, ਬਜ਼ੁਰਗ ਹੋ ਚੁੱਕੇ ਨੇ। ਦਾਦੀ ਜੀ ਬੈਠੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਪਿਤਾ ਜੀ ਬੈਠੇ ਨੇ। ਔਰ ਇੱਕ ਗੱਲ ਮੈਂ ਬੇਨਤੀ ਕਰਾਂ, ਪਰਿਵਾਰ ਵਿੱਚ ਸਲਾਹ ਜ਼ਰੂਰ ਕਰਿਆ ਕਰੋ। ਸਲਾਹ ਵੀ ਸਾਨੂੰ ਜੋੜਦੀ ਇੱਕ ਦੂਜੇ ਨਾਲ। ਕੋਈ ਆਖੇ ਨਾ ਮੈਂ ਨਹੀਂ ਕਿਸੇ ਨੂੰ ਪੁੱਛਦਾ, ਇਹ ਕੋਈ ਸਿਆਣਪ ਨਹੀਂ ਹੁੰਦੀ। ਜਦੋਂ ਬੇਨਤੀ ਕੀਤੀ ਨਾ ਗੁਰੂ ਤੇਗ ਬਹਾਦਰ ਜੀ ਨੂੰ, ਮਾਤਾ ਜੀ ਬੈਠੇ ਨੇ, ਕਹਿਣ ਲੱਗੇ ਅਸੀਂ ਸਲਾਹ ਕਰਕੇ ਤੁਹਾਨੂੰ ਦੱਸਦੇ। ਸਲਾਹ ਕਰਨਾ ਪਰਿਵਾਰ ਵਿੱਚ ਸਿਆਣਪ ਹੁੰਦੀ ਹੈ, ਆਪ ਹੁਦਰਾਪਨ ਨਹੀਂ ਹੋਣਾ ਚਾਹੀਦਾ। ਜਦੋਂ ਸਲਾਹ ਕੀਤੀ ਗਈ ਤੇ ਫੈਸਲਾ ਕੀਤਾ ਗਿਆ ਵੀ ਇਹ ਰਿਸ਼ਤਾ ਸਾਨੂੰ ਪ੍ਰਵਾਨ ਹੈ। ਅੱਜ ਦੇ ਦਿਨ ਹਰਜਸ ਜੀ ਨੇ ਕਿਹਾ ਕਿ ਅਸੀਂ ਲਾਹੌਰ ਦੇ ਰਹਿਣ ਵਾਲੇ ਹਾਂ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਬਰਾਤ ਲੈ ਕੇ ਵੇਖੋ, ਹੇਮਕੁੰਟ ਤੇ ਤਪਸਵੀ ਸਤਿਗੁਰੂ ਵੀ ਆਮ ਲੋਕਾਂ ਦੀ ਬਰਾਤ ਲੈ ਕੇ ਗਏ। ਇਸ ਤੋਂ ਵੱਡਾ ਸੰਸਾਰ ਦੇ ਵਿੱਚ ਕੋਈ ਉਦਾਹਰਣ, ਐਗਜ਼ਾਮਪਲ ਹੋ ਸਕਦੀ ਕਿ ਹਜ਼ੂਰ ਨੇ ਸਾਡੀਆਂ ਰਸਮਾਂ ਨੂੰ, ਰੀਤਾਂ ਨੂੰ ਵੀ ਕਿੰਨਾ ਮਾਣ ਦਿੱਤਾ ਹੈ। ਕਿੱਥੇ ਲੋਕ ਔਰਤ ਦਾ ਵਿਰੋਧ ਕਰਦੇ ਸਨ, ਕਹਿਣ ਲੱਗੇ ਸਾਡੀ ਇੱਛਾ ਹੈ ਕਿ ਇਹ ਵਿਆਹ ਬਸੰਤ ਪੰਚਮੀ ਵਾਲੇ ਦਿਨ ਹੀ ਹੋਇਆ ਸੀ, ਅੱਜ ਦੇ ਦਿਨ ਹੀ ਹੋਇਆ ਸੀ। ਇੱਕ ਮੈਂ ਨਿਕਲ ਕੇ ਹੋਰ ਬੇਨਤੀ ਕਰਾਂ, ਮੈਨੂੰ ਗੱਲ ਬੜੀ ਪਿਆਰੀ ਲੱਗੀ। ਪ੍ਰਧਾਨ ਜੀ, ਬੱਚਾ ਆਇਆ ਨਾ ਇੱਕ ਮੇਰੇ ਕੋਲ, ਤੇ ਉਹਨੇ ਲਿਆ ਕੇ ਮੈਨੂੰ ਖਾਣ ਲਈ, ਤੁਹਾਨੂੰ ਵੀ ਵੰਡ ਰਹੇ ਸੀ ਨਾ। ਮੈਂ ਕਿਹਾ ਕੀ ਹੈ? ਕਹਿਣ ਲੱਗਾ ਮੇਰਾ ਅੱਜ ਜਨਮ ਦਿਨ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਅਸੀਂ ਮੰਨ ਸਕਦੇ ਹਾਂ ਕਿ ਪਰਮਾਤਮਾ ਤੋਂ ਬਿਨਾਂ ਕੋਈ ਧੀ ਪੁੱਤਰ ਦੇ ਸਕਦਾ? ਗੁਰੂ ਦਿੰਦਾ ਹੈ ਨਾ, ਰੱਬ ਦਿੰਦਾ ਹੈ ਨਾ। ਮੇਰੇ ਪਿਤਾ ਜੀ ਹੈਡ ਗ੍ਰੰਥੀ ਰਹੇ ਦਰਬਾਰ ਸਾਹਿਬ ਦੇ, ਉਹ ਕਹਿੰਦੇ, ਉਹਨਾਂ ਦੀ ਜ਼ੁਬਾਨ ਤੋਂ ਮੈਂ ਸੁਣਿਆ ਕਿ ਪੁੱਤ ਪਰਮਾਤਮਾ ਦਾ ਹੈ, ਉਹਦਾ ਜਨਮ ਦਿਨ ਗੁਰੂ ਚਰਨਾਂ 'ਚ ਨਾ ਮਨਾਇਆ ਜਾਏ, ਸ਼ਰਾਬ ਰਾਹੀਂ, ਕਬਾਬ ਰਾਹੀਂ, ਪਾਰਟੀਆਂ ਰਾਹੀਂ ਮਨਾਇਆ ਜਾਏ।
ਹੁਣ ਪੁੱਤ ਨਾ ਮਿਲੇ, ਕਦੀ ਸੁਣਿਆ ਤੁਸੀਂ ਵੀ ਕਿਸੇ ਦੇ ਘਰ ਧੀ ਪੁੱਤ ਨਹੀਂ ਸੀ, ਉਹਨੇ ਕਲੱਬ ਪੱਬ 'ਚ ਜਾ ਕੇ ਪਾਰਟੀ ਕੀਤੀ, ਉਹਦੇ ਘਰ ਪੁੱਤ ਹੋ ਗਿਆ ਦਸ ਮਹੀਨਿਆਂ ਬਾਅਦ? ਹਜ਼ਾਰਾਂ ਸੈਂਕੜੇ ਹਜ਼ਾਰਾਂ ਐਗਜ਼ਾਮਪਲਾਂ ਨੇ ਵੀ ਨਹੀਂ ਸੀ, ਗੁਰੂ ਚਰਨਾਂ 'ਚ ਅਰਦਾਸ ਕੀਤੀ। ਔਰ ਗੁਰਮਤਿ ਆਖਦੀ ਜੇ ਕਿ ਗੁਰੂ ਦੀ ਸੇਵਾ ਵਿੱਚੋਂ ਇਹ ਦਾਤਾਂ ਸਹਿਜੇ ਮਿਲ ਜਾਂਦੀਆਂ। ਗੁਰੂ ਰਾਮਦਾਸ ਸਵਾਮੀ ਜੀ ਦਾ ਇੱਕ ਬਚਨ ਹੈ ਗੌੜੀ ਕੀ ਵਾਰ ਦੇ ਵਿੱਚ, ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ। ਕਹਿਣ ਲੱਗੇ ਗੁਰੂ ਦੀ ਸੇਵਾ ਕੋਈ ਪੁੱਤ ਕਰੇ, ਕੋਈ ਸਿੱਖ ਕਰੇ, ਗੁਰੂ ਭੇਦ ਨਹੀਂ ਸਮਝਦਾ। ਜੇ ਪੁੱਤਰਾਂ ਵਿੱਚ ਤੇ ਸਿੱਖਾਂ ਵਿੱਚ ਗੁਰੂ ਭੇਦ ਸਮਝਦਾ ਨਾ, ਸਿੱਖਾਂ ਦੀਆਂ ਬੇਨਤੀਆਂ ਕਰਨ ਦੇ ਬਾਵਜੂਦ ਵੀ ਇੱਕ ਵੀ ਨਿਸ਼ਾਨੀ ਚਮਕੌਰ ਚੋਂ ਨਹੀਂ ਲੈ ਕੇ ਗਏ। ਸਮਝਿਆ ਭੇਦ? ਅਸੀਂ ਭੇਦ ਕਰਦੇ ਇੱਕ ਦੂਜੇ ਨਾਲ। ਗੁਰੂ ਰਾਮਦਾਸ ਪਿਤਾ ਫਰਮਾਉਂਦੇ ਨੇ, ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ, ਤਿਸ ਕਾਰਜ ਸਭ ਸਵਾਰੇ, ਜੋ ਇੱਛਾ ਸੋ ਫਲ ਪਾਏਸੀ। ਜੋ ਮੰਗੇਗਾ ਤੈਨੂੰ ਫਲ ਮਿਲੇਗਾ। ਪੁੱਛੀਏ ਗੁਰੂ ਰਾਮਦਾਸ ਜੀ ਨੂੰ ਕਿਹੜਾ ਕਿਹੜਾ? ਕਹਿਣ ਲੱਗੇ ਪੁੱਤ, ਧਨ, ਲక్ష్ਮੀ, ਤੇਰੇ ਗੁਰੂ ਅੰਦਰ ਇਹ ਸਮਰੱਥਾ ਹੈ ਕਿ ਉਹਦੀ ਸੇਵਾ ਕੀਤਿਆਂ ਤੈਨੂੰ ਪੁੱਤਰ ਮਿਲ ਸਕਦਾ ਹੈ। ਜੇ ਪੁੱਤ ਰੱਬ ਦਾ ਹੈ, ਗੁਰੂ ਦਾ ਹੈ। ਅਸੀਂ ਇੱਕ ਬਚਨ ਪੜ੍ਹਦੇ ਹਾਂ ਗੁਰੂ ਹਰਗੋਬਿੰਦ ਜੀ ਦਾ ਜਦੋਂ ਆਗਮਨ ਹੋਇਆ, ਗੁਰੂ ਜੀ ਨੇ ਕੀ ਕਿਹਾ ਸੀ? ਸਾਚੈ ਸਤਿਗੁਰ ਦੀਆ ਭੇਜ। ਫਿਰ ਸਟੈਂਪ ਲਾਉਂਦੇ ਨੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ। ਇਹ ਚੰਗੀ ਪ੍ਰਪਾਟੀ ਜੇ ਕਿ ਜਿੱਥੋਂ ਇਹ ਦਾਤਾਂ ਮਿਲੀਆਂ ਹੋਣ ਉਹਨਾਂ ਦੀਆਂ ਖੁਸ਼ੀਆਂ ਵੀ। ਤੁਸੀਂ ਕੈਨੇਡਾ ਅਮਰੀਕਾ ਕਦੀ ਗਏ ਹੋਵੋ, ਉੱਥੇ ਬਹੁਤਾਤ ਸਿੱਖ ਆਪਣੇ ਆਪ ਬੱਚਿਆਂ ਦੇ ਜਨਮ ਦਿਨ ਦੀ ਹਰ ਖੁਸ਼ੀ ਗੁਰੂ ਚਰਨਾਂ 'ਚ ਆ ਕੇ ਸ਼ੇਅਰ ਕਰਦੇ, ਜਿੱਥੋਂ ਇਹ ਦਾਤਾਂ ਮਿਲੀਆਂ ਹੋਣ ਨਾ। ਹਾਂ, ਇੱਕ ਮੈਂ ਹੋਰ ਬੇਨਤੀ ਕਰ ਜਾਵਾਂ, ਪੁੱਤ ਦਾਤ ਗੁਰੂ ਦੀ ਹੈ, ਬਾਬੇ ਨਾਨਕ ਦੀ ਹੈ। ਜੇ ਗੁਰੂ ਅਰਜਨ ਦੇਵ ਕਹਿੰਦੇ ਨੇ ਮੇਰੇ ਘਰ ਨਿਰੰਕਾਰ ਰੂਪੀ ਗੁਰੂ ਨਾਨਕ ਨੇ ਤਰੁੱਠ ਕੇ ਪੁੱਤਰ ਦਿੱਤਾ ਹੈ, ਉਹਨੂੰ ਰੱਖੋ ਵੀ ਉਵੇਂ ਬੈਰੂਨੀ ਤੌਰ ਤੇ, ਅੰਦਰੂਨੀ ਤੌਰ ਤੇ, ਜਿਵੇਂ ਦਾ ਬਾਬਾ ਨਾਨਕ ਖੁਦ ਸੀ। ਬੈਰੂਨੀ ਤੌਰ ਤੇ ਬਾਬਾ ਦਾ ਵੇਸ਼ਭੂਸ਼ਾ ਕੀ ਹੋਏਗੀ? ਇਹ ਚੰਗੀ ਪ੍ਰਪਾਟੀ ਜੇ, ਇਹ ਚੰਗੀ ਇੱਕ ਮਰਜ਼ਾਦਾ ਜੇ ਕਿ ਆਪਣੀ ਹਰ ਇੱਕ ਖੁਸ਼ੀ ਨੂੰ ਉਹਦੇ ਚਰਨਾਂ ਵਿੱਚ ਆ ਕੇ ਸੰਗਤ ਨਾਲ ਮਨਾਉਣਾ ਜਿਹਨੇ ਇਹ ਸਾਰੀਆਂ ਦਾਤਾਂ ਦਿੱਤੀਆਂ ਹੋਣ।
ਇੱਕ ਮੈਂ ਹੋਰ ਬੇਨਤੀ ਕਰਾਂ, ਰੱਬ ਪੁੱਤ ਦੇ, ਧੀ ਦੇ, ਵਿਤਕਰਾ ਨਾ ਸਮਝੋ। ਜੇਕਰ ਕਿਸੇ ਘਰ ਧੀ ਨਾ ਹੋਏ ਤੇ ਕਿਸੇ ਦਾ ਪੁੱਤ ਵਿਆਹਿਆ ਜਾਏਗਾ? ਜਿਹੜੀ ਪੁੱਤ ਦੀ ਲੋੜ ਹੈ ਨਾ ਗੁਰਮਤਿ ਅੰਦਰ, ਹਜ਼ੂਰ ਵੀ ਮੰਗਦੇ ਨੇ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇ, ਮਾਨ ਮੰਗੋ ਤਾਨ ਮੰਗੋ, ਧਨ ਲਸਮੀ ਸੁੱਤ ਦੇ। ਕਹਿਣ ਲੱਗੇ ਪੁੱਤ ਦੇ। ਹੁਣ ਜੇ ਪੁੱਤ ਮੰਗਿਆ, ਉਹਦਾ ਵਿਆਹ ਤੇ ਕਿਸੇ ਸੁਭਿੱਖੇ ਸਿੱਖ ਦੀ ਪੁੱਤਰੀ ਨਾਲ ਹੀ ਹੋਣਾ ਨਾ। ਜੇ ਕਿਸੇ ਦੇ ਘਰ ਪੁੱਤਰੀ ਨਹੀਂ ਹੋਏਗੀ ਤੇ ਬੱਚਾ ਵਿਆਹਾਂਗੇ ਕਿਤੇ? ਔਰ ਇਹ ਗੱਲ ਯਾਦ ਰੱਖਿਓ, ਪੁੱਤ ਦੀ ਲੋੜ ਨੇਚਰ ਦੇ ਸਿਸਟਮ ਵਿੱਚ ਹੈ। ਪਤਾ ਕਿਵੇਂ? ਕੁਦਰਤ ਦਾ ਇੱਕ ਨਿਜ਼ਮ ਹੈ, ਜਦ ਪਰਮਾਤਮਾ ਜਨਮ ਦਿੰਦਾ ਹੈ ਤੇ ਮਾਂ ਬਾਪ ਦੇ ਦਿੰਦਾ ਖਿਆਲ ਰੱਖਣ ਲਈ, ਧਿਆਨ ਰੱਖਣ ਲਈ, ਲੁੱਕ ਆਫਟਰ ਲਈ। ਤੇ ਜਦ ਉਹੀ ਮਾਂ ਬਾਪ ਬਜ਼ੁਰਗ ਹੁੰਦੇ ਨੇ, ਪਰਮਾਤਮਾ ਪੁੱਤ ਤੇ ਨੂੰਹ ਦੇ ਦਿੰਦਾ। ਇਹ ਗੱਲ ਅਲੱਗ ਹੈ ਕਿ ਪੁੱਤ ਭਾਵੇਂ ਮਾਪਿਆਂ ਦਾ ਉਵੇਂ ਖਿਆਲ ਨਾ ਰੱਖੇ ਜਿਵੇਂ ਮਾਪਿਆਂ ਰੱਖਿਆ ਹੁੰਦਾ ਹੈ। ਇੱਥੇ ਜੰਗ ਵੀ ਬੈਠੇ ਹੋ, ਭਾਈ ਗੁਰਦਾਸ ਸਾਹਿਬ ਨੇ ਇੱਕ ਬਚਨ ਕਿਹਾ ਜੀ, ਕਹਿਣ ਲੱਗੇ ਸਭ ਤੋਂ ਵੱਡਾ ਪਾਪ ਪਤਾ ਕੀ ਹੈ? ਸਭ ਤੋਂ ਵੱਡਾ ਗੁਨਾਹ। ਬੜੇ ਬਰੀਫ ਸ਼ਬਦ ਅੰਦਰ ਭਾਈ ਗੁਰਦਾਸ ਗੁਰੂ ਅਰਜਨ ਦੇਵ ਦੇ ਮਾਮਾ ਜੀ ਨੇ, ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਲਿਖਾਰੀ ਨੇ, ਉਹ ਆਖਦੇ ਸਭ ਤੋਂ ਵੱਡਾ ਪਾਪ ਇਹ ਜੇ, ਭਾਵੇਂ ਉਹਨੇ ਕੋਈ ਪਾਪ ਨਾ ਕੀਤਾ ਹੋਵੇ, ਜਿਹੜਾ ਬੱਚਾ ਵਿਆਹ ਤੋਂ ਬਾਅਦ ਮਾਂ ਬਾਪ ਨੂੰ ਛੱਡ ਕੇ ਵੱਖ ਹੋ ਜੇ ਨਾ, ਇਹਦੇ ਤੋਂ ਵੱਡਾ ਪਾਪ ਕੋਈ ਨਹੀਂ। ਵੱਖ ਹੋਏ ਪੁੱਤ ਰੰਨ ਲੈ, ਮਾਂ ਪਿਓ ਛੱਡ ਵੱਡੇ ਹਤਿਆਰੇ। ਫਰਜ਼ ਕੇਵਲ ਮਾਂ ਬਾਪ ਦੇ ਨਹੀਂ ਹੁੰਦੇ, ਸੰਤਾਨ ਦੇ ਵੀ ਹੁੰਦੇ। ਚਲੋ ਖੈਰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਕਿ ਜਿਹੜਾ ਭੂਗੋਲਿਕ ਮਾਹੌਲ ਹੈ ਨਾ ਇਸ ਵਕਤ ਪੰਜਾਬ ਦਾ, ਹਰਜਸ ਜੀ, ਇਸ ਸਥਿਤੀ ਦੇ ਕਾਰਨ ਲਾਹੌਰ ਜਾਣ ਵਿੱਚ ਕਰਾਂਗੇ ਲਾਹੌਰ ਹੀ ਵਿਆਹ, ਪਰ ਉਹ ਵਿਆਹ ਗੁਰੂ ਕੇ ਲਾਹੌਰ ਹੋਏਗਾ। ਅੱਜ ਵੀ ਅੱਜ ਦੇ ਦਿਨ ਨਗਰ ਕੀਰਤਨ ਸਜਦਾ ਹੈ ਥੜਾ ਸਾਹਿਬ ਤੋਂ ਗੁਰੂ ਕੇ ਲਾਹੌਰ ਵੱਲ। ਗੁਰੂ ਤੇਗ ਬਹਾਦਰ ਆਪਣੇ ਫਰਜ਼ੰਦ ਜੀ ਨੂੰ ਵਿਆਹੁਣ ਲਈ ਲੈ ਕੇ ਗਏ ਤੇ ਅੱਜ ਦੇ ਦਿਨ ਉਹ ਵਿਆਹ ਕਾਰਜ ਸੰਪੰਨ ਹੋਇਆ।
ਉਦਣ ਵੀ ਬਸੰਤ ਪੰਚਮੀ ਸੀ, ਅੱਜ ਵੀ ਬਸੰਤ ਪੰਚਮੀ ਹੈ। ਔਰ ਇੱਕ ਗੱਲ ਯਾਦ ਰੱਖਿਓ, ਬਸੰਤ ਦੀ ਵਾਰ ਵੀ ਆ, ਬਸੰਤ ਇੱਕ ਰਾਗ ਵੀ ਆ, ਬਸੰਤ ਇੱਕ ਰੁੱਤ ਵੀ ਆ। ਯਾਦ ਰੱਖਿਓ, ਬਸੰਤ ਗਾਉਣ ਦੇ ਨਾਲ ਜ਼ਿੰਦਗੀ ਵਿੱਚ ਬਸੰਤ ਨਹੀਂ ਆਉਣਾ। ਮੈਂ ਬੜੇ ਬੜੇ ਐਸੇ ਵਿਦਵਾਨ ਰਾਗੀਆਂ ਨੂੰ ਮਿਲਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮਿਲਿਆ, ਬਸੰਤ ਗਾਉਂਦੇ ਨੇ, ਜ਼ਿੰਦਗੀ ਵਿੱਚ ਬਸੰਤ ਨਹੀਂ ਆਉਣਾ। ਜ਼ਿੰਦਗੀ ਵਿੱਚ ਬਸੰਤ ਕਿਵੇਂ ਆਏਗਾ? ਆ ਬਸੰਤ ਰੁੱਤ ਖੜਾਓ ਦੀ ਰੁੱਤ ਹੈ। ਇਹਦੇ ਵਾਸਤੇ ਅਸੀਂ ਕੁਝ ਕਰਦੇ ਹਾਂ ਕਿ ਇਹ ਰੁੱਤ ਆ ਜਾਏ, ਨੈਚੁਰਲੀ ਹੈ, ਕੁਦਰਤੀ ਹੈ। ਪਰ ਜਿਹੜੀ ਜ਼ਿੰਦਗੀ ਵਿੱਚ ਬਸੰਤ ਆਉਣਾ ਨਾ, ਜ਼ਿੰਦਗੀ ਵਿੱਚ ਖੜਾਓ ਆਉਣਾ, ਉਹ ਆਉਣ ਲਈ ਸਾਨੂੰ ਕੁਝ ਕਰਨਾ ਪਏਗਾ। ਉਹ ਜੋ ਤੁਸੀਂ ਕਰ ਰਹੇ ਹੋ, ਇਹ ਭਜਨ, ਕੀਰਤਨ, ਇਹ ਵਾਹਿਗੁਰੂ ਦਾ ਸਿਮਰਨ, ਇਹ ਮੂਲ ਮੰਤਰ ਦਾ ਅਭਿਆਸ। ਹਜ਼ੂਰ ਆਖਦੇ ਨੇ ਕਿ ਬਸੰਤ ਆਉਂਦੀ ਹੈ, ਫੁੱਲ ਖਿੜਦੇ ਨੇ, ਤੂੰ ਵੀ ਖਿੜੇਗਾ, ਤੇਰੀ ਅਵਸਥਾ ਵੀ ਬਣ ਜਾਏਗੀ। ਨਾਨਕ ਭਗਤਾਂ ਬਖਸ਼ੀਜਿਆ ਬੁੱਧਾ ਕੁਸਲ ਥਾਨੰ, ਤੇਰੀ ਬੁੱਧੀ ਵੀ ਖਿੜ ਜਾਏਗੀ। ਉਹਦੇ ਵਾਸਤੇ ਤੈਨੂੰ ਗੁਰੂ ਗੁਰੂ ਜਪਣਾ ਪਏਗਾ। ਜਿਵੇਂ ਉੱਤਮ ਰੁੱਤਾਂ ਵਿੱਚੋਂ ਬਸੰਤ ਉੱਤਮ ਹੈ, ਜਿੰਨੀਆਂ ਵੀ ਜੂਨੀਆਂ ਨੇ ਉਹਨਾਂ ਵਿੱਚੋਂ ਮਨੁੱਖਾ ਜਨਮ ਉੱਤਮ ਹੈ, ਤੇ ਮਨੁੱਖਾ ਜਨਮ ਦੀ ਉੱਚਤਾ ਜਿਹੜੀ ਹੈ ਕਾਇਮ ਰਹਿ ਸਕਦੀ ਹੈ ਕੇਵਲ ਤੇ ਕੇਵਲ ਸਭ ਤੋਂ ਉੱਚੇ ਗੁਰੂ ਨਾਨਕ ਨਾਲ ਜੁੜਿਆ, ਰੱਬ ਜੀ ਨਾਲ ਜੁੜਿਆ। ਬਹੁਤ ਬਹੁਤ ਧੰਨਵਾਦ ਆਪ ਸੰਗਤਾਂ ਦਾ। ਮੇਰੇ ਵੀਰ ਕੁਲਦੀਪ ਸਿੰਘ ਇੱਥੇ ਕੀਰਤਨ ਕਰਦੇ ਨੇ। ਮੈਂ ਹੁਣੇ ਇੱਥੇ ਮਹਾਰਾਜ ਨੇ ਮਕਾਨ ਬਖਸ਼ਿਆ। ਚੌਦਾਂ ਸਾਲ ਤੋਂ ਮੈਂ ਦਿੱਲੀ ਕਮੇਟੀ 'ਚ ਹੈੱਡ ਗ੍ਰੰਥੀ। ਉਹਨਾਂ ਨੂੰ ਮੈਂ ਕਿਹਾ ਵੀ ਚਲੋ ਨਾਲੇ ਸੰਗਤ ਦੇ ਦਰਸ਼ਨ ਹੋ ਜਾਣਗੇ। ਪ੍ਰਧਾਨ ਜੀ ਨੇ ਪ੍ਰਵਾਨਗੀ ਦਿੱਤੀ। ਆਪ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਮੁਆਫ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।